ਗਾਵੇ ਕੋ, ਗਾਵੇ ਕੋ, ਗਾਵੇ ਕੋ, ਗਾਵੇ ਕੋ, ਗਾਵੇ ਕੋ, ਗਾਵੇ ਕੋ, ਗਾਵੇ ਕੋ। ਕਥਨਾ ਕਥੀ, ਕਥ ਕਥ ਕਥੀ,
ਕੋਟੀ ਕੋਟ।
ਦੇਂਦਾ ਦੇ, ਜੁਗਾ ਜੁਗੰਤਰ, ਹੁਕਮੀ ਹੁਕਮ, ਨਾਨਕ ਵਿਗਸੈ, ਸਾਚਾ ਸਾਹਿਬ ਭਾਖਿਆ ਭਾਉ, ਆਖੈ ਮੰਗੇ, ਦਾਤ ਕਰੇ, ਫੇਰ ਕੇ ਅੱਗੇ, ਜੇ ਦਿਸੈ, ਮੂੰਹ ਬੋਲਣ, ਜਿਸਮ ਧਰੇ, ਅੰਮ੍ਰਿਤ ਵੇਲਾ, ਏਦਾਂ ਨਹੀਂ ਵੀ ਅੰਮ੍ਰਿਤ ਵੇਲਾ, ਵਡਿਆਈ, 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 ਵਿਚਾਰ। ਕਰਮੀ ਆਵੇ, ਨਦਰੀ। ਪਿਆਰ ਨਾਲ ਪਾਠ ਕਰੀਦਾ। ਕਰਮੀ ਆਵੇ ਕੱਪੜਾ ਨਦਰੀ, ਨਾਨਕ ਇਹ ਵੈ ਜਾਣੀਏ ਸਭ ਆਪੇ, ਥਾਪਿਆ ਨਾ ਜਾਏ, ਆਪੇ ਆਪ ਜਿਨ ਸੇਵਿਆ। ਨਾਨਕ ਗਾਵੀਐ, ਗਾਵੀਐ ਸੁਣੀਐ, ਦੁਖ ਪਰਹਰ। ਗੁਰਮੁਖ ਨਾਦੰ, ਗੁਰਮੁਖ ਰਿਆ, ਗੁਰ ਈਸਰ ਬਰਮਾ ਗੁਰ ਪਾਰਬਤੀ, ਜੇ ਹੋ ਜਾਣਾ ਕਹਿਣਾ। ਗੁਰਾ ਇੱਕ ਸਭਨਾ ਜੀਆਂ, ਸਭਨਾ ਜੀਆਂ, ਸਭਨਾ ਜੀਆਂ ਸੋ ਮੈਂ ਸਭਨਾ ਜੀਆਂ ਕਾ ਇਕ ਦਾਤਾ ਸੋ। ਚਲੋ ਸ਼ਲੋਕ ਪੜ੍ਹ ਲਓ, ਸ਼ਲੋਕ। ਪਵਨ ਗੁਰੂ ਪਿਤਾ ਮਾਤਾ ਧਰਤ ਮਹਤ, ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਰੇ, ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।